ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਟਵੈਲਥ ਕਲਾਸ ਸਟੂਡੈਂਟਸ ਦੇ ਲਈ ਜਨਰਲ ਪੰਜਾਬੀ ਪੰਜਾਬੀ ਲਾਜ਼ਮੀ ਦੇ ਫਾਈਨਲ ਪੇਪਰ ਦੀ ਤੁਸੀਂ ਸਿਰਫ ਦੋ ਦਿਨਾਂ ਦੇ ਵਿੱਚ ਕਿਵੇਂ ਤਿਆਰੀ ਕਰਨੀ ਆ, ਕਿਹੜੇ ਕਿਹੜੇ ਚੀਜ਼ਾਂ ਤੁਸੀਂ ਯਾਦ ਕਰਕੇ ਐਨ ਵਧੀਆ ਮਾਰਕਸ ਲੈ ਕੇ ਪੈਂਤੀ ਤੋਂ ਚਾਲੀ ਨੰਬਰ ਕਿਵੇਂ ਤੁਹਾਡੇ ਆਉਣਗੇ, ਬਹੁਤ ਥੋੜ੍ਹਾ ਪੜ੍ਹੇ ਤੋਂ ਵੀ ਪੈਂਤੀ ਤੋਂ ਚਾਲੀ ਨੰਬਰ ਕਿਵੇਂ ਆ ਸਕਦੇ ਨੇ, ਕੀ ਕੀ ਤੁਸੀਂ ਆਪਣਾ ਰਿਵਾਈਜ਼ ਕਰਨੀ ਹੈ ਸਿਰਫ ਦੋ ਦਿਨਾਂ ਦੇ ਵਿੱਚ, ਠੀਕ ਆ। ਟਾਈਮ ਦੀ ਸ਼ੋਰਟੇਜ ਦੇ ਵਿੱਚ ਤੁਸੀਂ ਮਤਲਬ ਕਿ ਤੁਹਾਡੇ ਕੋਲ ਟਾਈਮ ਘੱਟ ਹੈ ਤਾਂ ਤੁਸੀਂ ਫਿਰ ਵੀ ਇਸ ਦੇ ਵਿੱਚ ਕੀ ਕੀ ਚੀਜ਼ਾਂ ਯਾਦ ਕਰੋ ਤਾਂ ਕਿ ਤੁਸੀਂ ਐਨ ਵਧੀਆ ਮਾਰਕਸ ਲੈ ਕੇ ਪੇਪਰ ਨੂੰ ਪਾਸ ਕਰ ਸਕੋ, ਉਹ ਆਪਾਂ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ 'ਚ ਆਪਾਂ ਸ਼ੇਅਰ ਕਰਾਂਗੇ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਜਿਹੜੇ ਆਪਾਂ ਜਿਵੇਂ ਕੇਂਦਰੀ ਭਾਵ ਜਿਹੜੇ ਮੈਂ ਤੁਹਾਨੂੰ ਦੱਸੂੰਗੀ ਅਖੌਤਾਂ, ਉਹ ਆਪਣੇ ਆਲਰੇਡੀ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਨੇ, ਪਲੇਲਿਸਟ ਬਣੀ ਹੋਈ ਆ। ਹਾਂਜੀ, YouTube ਤੇ ਤੁਸੀਂ Toor study classes channel ਨੂੰ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ। ਜੋ ਤੁਸੀਂ ਪਲੇਲਿਸਟ ਜਾਂ ਤੁਸੀਂ ਪੋਸਟ ਦੇ ਵਿੱਚ ਦੇਖੋ, ਪੋਸਟ ਦੇ ਵਿੱਚ ਪੰਜਾਬੀ, ਹਾਂਜੀ, ਟਵੈਲਥ ਕਲਾਸ ਪਲੇਲਿਸਟ ਪੰਜਾਬੀ ਲਾਜ਼ਮੀ ਦੀ ਸਾਰੀ ਪਲੇਲਿਸਟ ਆ ਵਿਦ ਟ੍ਰਿਕਸ, ਰਾਈਟਰ ਨੇਮ ਕਿਵੇਂ ਯਾਦ ਰੱਖਣੇ, ਤੁਸੀਂ ਇਹਨੂੰ ਓਪਨ ਕਰਨਾ ਪਲੇਲਿਸਟ ਨੂੰ। ਹਾਂਜੀ, ਜੋ ਤੁਸੀਂ ਓਪਨ ਕਰੋਗੇ ਦੇਖੋ ਮਾੜਾ ਬੰਦਾ ਕਹਾਣੀ ਦਾ ਸਾਰ, ਘਰ ਜਾ ਆਪਣੇ ਕਹਾਣੀ ਦਾ ਸਾਰ, ਸਾਰੇ ਇਹਦੇ ਵਿੱਚ ਸਾਰ ਨੇ, ਮੇਰਾ ਬਚਪਨ ਕਵਿਤਾ, ਸਾਰੀਆਂ ਇਹਦੇ ਵਿੱਚ ਕਵਿਤਾਵਾਂ ਨੇ, ਠੀਕ ਹੈ। ਸਾਰੇ ਇਹਦੇ ਵਿੱਚ ਸਾਰ ਕਵਿਤਾਵਾਂ ਦੇ ਕੇਂਦਰੀ ਭਾਵ ਵੀ ਨੇ ਅਤੇ ਕਵਿਤਾਵਾਂ ਵੀ ਨੇ ਅਤੇ ਵਾਕ ਵਟਾਂਦਰਾ ਸਾਰਾ, ਅਖੌਤਾਂ, ਸਾਰਾ ਕੁਛ ਇਹਦੇ ਵਿੱਚ ਹੈਗਾ। ਸੋ ਤੁਸੀਂ ਆਪਣੇ ਟੋਪਿਕ ਦੇ ਅਕੋਰਡਿੰਗ ਇਹਦੇ ਵਿੱਚੋਂ ਜਿਹੜੇ ਕਿ ਤੁਸੀਂ ਆਪਣੇ ਜਿਹੜੇ ਕਿ ਮਟੀਰੀਅਲ ਯਾਦ ਕਰ ਲੈਣਾ, ਜਿੰਨਾ ਕਿ ਮੈਂ ਤੁਹਾਨੂੰ ਦੱਸੂੰਗੀ। ਬਹੁਤ ਥੋੜ੍ਹਾ ਮਟੀਰੀਅਲ ਦੱਸੂੰਗੀ ਮੈਂ, ਥੋੜ੍ਹੇ ਮਟੀਰੀਅਲ ਨੂੰ ਯਾਦ ਕਰਕੇ ਵੀ ਤੁਸੀਂ ਪੇਪਰ ਨੂੰ ਐਨ ਵਧੀਆ ਢੰਗ ਦੇ ਨਾਲ ਜਿਹੜੇ ਕਿ ਪੇਪਰ ਨੂੰ ਪਾਸ ਕਰ ਲਵੋਗੇ। ਸਿਰਫ ਦੋ ਦਿਨਾਂ ਦੇ ਵਿੱਚ ਤੁਸੀਂ ਆਪਣੇ ਪੇਪਰ ਦੀ ਕਿਵੇਂ ਤਿਆਰੀ ਕਰਨੀ, ਆਪਾਂ ਉਹ ਵਾਲੀ ਵੀਡੀਓ ਜਿਹੜੀ ਬਣਾ ਰਹੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਕੇਂਦਰੀ ਭਾਵ ਯਾਦ ਕਰਨੇ ਨੇ। ਕੇਂਦਰੀ ਭਾਵ ਹੈਗੇ ਨੇ ਪੰਜ ਅੰਕ ਅੰਕਾਂ ਦੇ, ਫਾਈਵ ਮਾਰਕਸ ਦੇ ਨੇ ਕੇਂਦਰੀ ਭਾਵ। ਤੁਹਾਨੂੰ ਕੇਂਦਰੀ ਭਾਵ ਤਿੰਨ ਆਉਣਗੇ, ਤਿੰਨ ਦੇ ਵਿੱਚੋਂ ਤੁਸੀਂ ਇੱਕ ਦਾ ਕੇਂਦਰੀ ਭਾਵ ਲਿਖਣਾ। ਕੇਂਦਰੀ ਭਾਵ ਬਹੁਤ ਛੋਟੇ ਛੋਟੇ ਕਰਵਾਏ ਹੋਏ ਨੇ, ਇਹ ਵੀ ਮੈਂ ਪਲੇਲਿਸਟ ਪਲੇਲਿਸਟ ਬਣਾਈ ਹੋਈ, ਉਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਜਾਂ ਤੁਸੀਂ ਜਿਹੜੀ ਕਿ ਇੱਕ ਆਪਾਂ ਨੇ ਹੁਣ ਪਲੇਲਿਸਟ ਜਿਹੜੀ ਬਣਾ ਰਹੇ ਹਾਂ ਆਲ ਸਬਜੈਕਟਸ ਦੀ ਸਟੱਡੀ ਮਟੀਰੀਅਲ, ਇੰਪੋਰਟੈਂਟ ਮਟੀਰੀਅਲ, ਤੁਸੀਂ ਇਹਨੂੰ ਸਕਰੋਲ ਕਰਨਾ, ਇਹਨੂੰ ਓਪਨ ਕਰੋਗੇ ਤੁਹਾਨੂੰ ਇਹਦੇ ਵਿੱਚ ਇੱਕ ਹੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਕੇਂਦਰੀ ਭਾਵ ਮਿਲ ਜਾਣਗੇ। ਇੱਕ ਹੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਕੇਂਦਰੀ ਭਾਵ ਮਿਲ ਜਾਣਗੇ, ਤਾਂ ਤੁਸੀਂ ਉਹ ਵਾਲੀ ਵੀਡੀਓ ਦੇ ਵਿੱਚੋਂ ਕੇਂਦਰੀ ਭਾਵ ਆਪਣੇ ਯਾਦ ਕਰ ਲੈਣੇ ਨੇ। ਇਹ ਅਖੌਤਾਂ ਨੇ, ਹਾਂਜੀ, ਇੰਪੋਰਟੈਂਟ ਕੁਐਸਚਨ ਆਨਸਰ ਨੇ ਇਹਦੇ ਵਿੱਚ। ਇਹ ਤਾਂ ਮੈਂ ਤੁਹਾਨੂੰ ਬਿਨਾਂ ਕੁਐਸਚਨ ਆਨਸਰ ਤੋਂ ਦੱਸੂੰਗੀ ਤੁਸੀਂ ਕਿਵੇਂ ਆਪਣੇ ਯਾਦ ਕਰਨੇ ਨੇ। ਹਾਂਜੀ, ਕੇਂਦਰੀ ਭਾਵ ਫਾਈਵ ਮਾਰਕਸ। ਇਸ ਵੀਡੀਓ 'ਚ ਤੁਹਾਨੂੰ ਜਿੰਨੇ ਮੈਂ ਤੁਹਾਨੂੰ ਕੇਂਦਰੀ ਭਾਵ ਯਾਦ ਕਰਨ ਲਈ ਕਹੂੰਗੀ, ਤੁਸੀਂ ਓਨੇ ਯਾਦ ਕਰ ਲੈਣੇ ਨੇ।
ਹਾਂਜੀ, ਕਵਿਤਾਵਾਂ ਹੈਗੀਆਂ ਨੇ ਤੁਹਾਡੇ ਦਸ, ਦਸ ਦੇ ਵਿੱਚੋਂ ਤੁਸੀਂ ਕਿੰਨੇ ਕੇਂਦਰੀ ਭਾਵ ਯਾਦ ਰੱਖਣੇ ਨੇ? ਤੁਸੀਂ ਯਾਦ ਕਰਨੇ ਨੇ। ਵੈਸੇ ਤਾਂ ਮੈਂ ਸੈਵਨ ਕਹਿੰਦੀ ਹੁੰਦੀ ਹਾਂ, ਜਾਂ ਤਾਂ ਫਸਟ ਸੈਵਨ ਜਾਂ ਲਾਸਟ ਸੈਵਨ। ਜੇ ਸੈਵਨ ਨਹੀਂ ਕਰਨੇ ਤਾਂ ਤੁਸੀਂ ਕੀ ਕਰਨੇ ਨੇ? ਫਸਟ ਫਾਈਵ ਜਾਂ ਲਾਸਟ ਫਾਈਵ, ਫਸਟ ਫਾਈਵ ਜਾਂ ਲਾਸਟ ਫਾਈਵ ਜਿਹੜੇ ਕਿ ਕੇਂਦਰੀ ਭਾਵ ਯਾਦ ਕਰ ਲੈਣੇ ਨੇ। ਕੇਂਦਰੀ ਭਾਵ ਫਾਈਵ ਮਾਰਕਸ ਦਾ। ਸੋ ਇਹਦੇ ਵਿੱਚੋਂ ਤੁਸੀਂ ਆਪਣੇ ਜਮੀ ਮਾਰਕਸ ਨਹੀਂ ਕਟਵਾਉਣੇ ਹੈਗੇ। ਥੋੜ੍ਹਾ ਜਿਹਾ ਲਿਖਣਾ ਹੁੰਦਾ ਕੇਂਦਰੀ ਭਾਵ, ਤੁਹਾਨੂੰ ਫਾਈਵ ਮਾਰਕਸ ਆ ਜਾਂਦੇ ਨੇ। ਅਤੇ ਇਹਦੇ ਵਿੱਚ ਸਪੈਲਿੰਗ ਮਿਸਟੇਕ ਵੀ ਗਲਤ ਹੋਣ ਦੇ ਬਹੁਤ ਘੱਟ ਚਾਂਸਸ ਹੁੰਦੇ ਨੇ, ਕਿਉਂਕਿ ਜਦੋਂ ਮਟੀਰੀਅਲ ਘੱਟ ਹੋਵੇ ਤਾਂ ਉਹ ਈਜ਼ੀ ਵੇ ਦੇ ਨਾਲ ਆਪਾਂ ਯਾਦ ਕਰ ਲੈਂਦੇ ਹਾਂ। ਅਤੇ ਫਾਈਵ, ਜਾਂ ਤਾਂ ਫਸਟ ਫਾਈਵ ਜਾਂ ਲਾਸਟ ਫਾਈਵ, ਠੀਕ ਹੈ। ਵੈਸੇ ਤਾਂ ਮੈਂ ਸੈਵਨ ਕਹਿੰਦੀ ਹੁੰਦੀ ਹਾਂ ਵੀ ਜਾਂ ਤਾਂ ਫਸਟ ਸੈਵਨ ਕਰ ਲਓ ਜਾਂ ਲਾਸਟ ਸੈਵਨ। ਜੇ ਸੈਵਨ ਨਹੀਂ ਕਰਨੇ ਤੁਸੀਂ, ਬਿਲਕੁਲ ਤੁਹਾਨੂੰ ਲੱਗਦਾ ਕਿ ਇਸ ਦਾ ਬਹੁਤ ਥੋੜ੍ਹਾ ਪੜ੍ਹ ਕੇ ਹੀ ਵਧੀਆ ਮਾਰਕਸ ਲੈਣੇ ਨੇ, ਤਾਂ ਫ ਫਸਟ ਫਾਈਵ ਜਾਂ ਲਾਸਟ ਫਾਈਵ ਕਰੋ। ਅਤੇ ਸਾਰ, ਸਾਰ ਕਿੰਨੇ ਕਰਨੇ ਨੇ? ਸਾਰ ਕਹਾਣੀਆਂ ਹੈਗੀਆਂ ਨੇ ਛੇ, ਛੇ ਦੇ ਵਿੱਚੋਂ ਜਾਂ ਤਾਂ ਫਸਟ ਫੋਰ ਦੇ ਜਾਂ ਲਾਸਟ ਫੋਰ ਦੇ, ਠੀਕ ਹੈ। ਹਾਂਜੀ, ਕੇਂਦਰੀ ਭਾਵ ਹੈਗਾ ਜਿਹੜੇ ਕਿ ਫਾਈਵ ਮਾਰਕਸ ਦਾ। ਉਸ ਤੋਂ ਬਾਅਦ ਤੁਸੀਂ ਯਾਦ ਕਰਨੇ ਨੇ ਅਖੌਤਾਂ। ਅਖੌਤਾਂ ਜਿਹੜੀਆਂ ਕਿ ਤੁਹਾਨੂੰ ਸੋਲਾਂ ਨੰਬਰ ਦੀਆਂ ਆਉਣੀਆਂ ਨੇ ਅਖੌਤਾਂ। ਪੇਪਰ ਨੂੰ ਪਾਸ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਹੋਊਗੀ ਅਖੌਤਾਂ ਨੂੰ, ਠੀਕ ਹੈ। ਸਿਰਫ ਦੋ ਤਿੰਨ ਚੀਜ਼ਾਂ ਹੀ ਤੁਸੀਂ ਯਾਦ ਕਰਨੀਆਂ ਨੇ, ਬਾਕੀ ਤਾਂ ਸਾਰਾ ਪੇਪਰ ਦੇ ਵਿੱਚੋਂ ਹੈ। ਸੰਖੇ ਪੈਰਾ ਵੀ ਪੇਪਰ ਦੇ ਵਿੱਚੋਂ ਹੀ ਆਊਗਾ, ਉਹਦੇ ਉਹਨੂੰ ਸੋਲਵ ਕਰਨਾ ਤੁਸੀਂ, ਠੀਕ ਹੈ। ਸੰਖੇਪ ਰਚਨਾ ਵੀ ਪੇਪਰ ਦੇ ਵਿੱਚ ਹੀ ਹੋਊਗੀ, ਉਹਨੂੰ ਕਰਨਾ। ਅਖੌਤਾਂ ਹੈਗੀਆਂ ਨੇ ਜਿਹੜੇ ਕਿ ਫਿਫਟੀ ਦੇ ਹੈਗੀਆਂ ਤੁਹਾਡੀਆਂ ਸੋਲਵਡ, ਦਸ ਹੈਗੀਆਂ ਨੇ ਅਨਸੋਲਵਡ, ਟੋਟਲ ਸਿਕਸਟੀ ਨੇ। ਸਿਕਸਟੀ ਦੇ ਵਿੱਚੋਂ ਤੁਹਾਨੂੰ ਇੱਕ ਤਾਂ ਇਹਨਾਂ ਸਾਰਿਆਂ ਦੇ ਅਰਥ ਯਾਦ ਹੋਣੇ ਚਾਹੀਦੇ ਨੇ, ਜਿੰਨੇ ਵੀ ਆਪਣੇ ਚੈਨਲ 'ਤੇ ਕਰਵਾਈਆਂ ਹੋਣ ਵਿਦ ਅਰਥ ਕਰਵਾਈਆਂ ਹੋਈਆਂ ਨੇ, ਅਰਥ ਯਾਦ ਹੋਣੇ ਚਾਹੀਦੇ ਨੇ, ਕਿਉਂਕਿ ਤੁਹਾਨੂੰ ਕੁਐਸਚਨ ਐਵੇਂ ਆਉਣਗੇ। ਇੱਕ ਤਾਂ ਸਿੱਧੀਆਂ ਆਉਣਗੀਆਂ, ਅੱਠ ਅਖੌਤਾਂ ਆਉਣਗੀਆਂ, ਅੱਠ ਦੇ ਵਿੱਚ ਤੁਸੀਂ ਪੰਜ ਕਰਨੀਆਂ ਨੇ, ਹਰ ਅਖੌਤ ਟੂ ਮਾਰਕਸ ਦੀ ਹੋਊਗੀ, ਜਿਹੜੇ ਤੁਸੀਂ ਉਹਨਾਂ ਦੇ ਅਰਥ ਵੀ ਲਿਖ ਸਕਦੇ ਹੋ ਇਕੱਲੇ, ਠੀਕ ਹੈ, ਅਤੇ ਜਾਂ ਉਹਨਾਂ ਨੂੰ ਸਿੱਧੇ ਵਾਕ ਵੀ ਬਣਾ ਸਕਦੇ ਹੋ। ਅਤੇ ਬਾਕੀ ਜਿਹੜੀਆਂ ਤੁਹਾਨੂੰ ਅਖੌਤਾਂ ਆਉਣਗੀਆਂ ਸਿਕਸ ਮਾਰਕਸ ਦੇ ਵਿੱਚ, ਉਹ ਜਾਂ ਤਾਂ ਅਖੌਤ ਪੂਰੀ ਕਰਨੀ, ਜਾਂ ਤੁਹਾਨੂੰ ਕਿਹਾ ਜਾਊਗਾ ਵੀ ਇਹ ਅਖੌਤ ਕਿਸ ਸਥਿਤੀ ਦੇ ਵਿੱਚ ਢੁਕਵੀਂ ਆ, ਜਾਂ ਇਸ ਸਥਿਤੀ ਦੇ ਵਿੱਚ ਕਿਹੜੀ ਅਖੌਤ ਢੁਕਵੀਂ ਆ, ਐਵੇਂ ਉਹਦੇ ਵਿੱਚ ਉਹਦੇ ਲਈ ਤੁਹਾਨੂੰ ਅਰਥ ਯਾਦ ਹੋਣੇ ਚਾਹੀਦੇ ਨੇ। ਸੋ ਅਖੌਤਾਂ ਨੂੰ ਵਿਦ ਅਰਥ ਯਾਦ ਕਰਨਾ। ਤਾਂ ਇਹ ਸੋਲਾਂ ਅੰਕ ਦੇ ਲਈ ਤੁਸੀਂ ਅਖੌਤਾਂ ਯਾਦ ਕਰਨੀਆਂ ਨੇ, ਕੇਂਦਰੀ ਭਾਵ ਯਾਦ ਕਰਨਾ ਅਤੇ ਵਾਕ ਵਟਾਂਦਰਾ ਅਤੇ ਸ਼ਬਦਕੋਸ਼ ਤਰਤੀਬ। ਸ਼ਬਦਕੋਸ਼ ਤਰਤੀਬ ਨੂੰ ਤੁਸੀਂ ਸਿਰਫ ਜਸਟ ਸਿੱਖਣਾ, ਉਹਦੇ ਰੂਲ ਨੂੰ ਸਮਝਣਾ ਵੀ ਕਿਵੇਂ ਕਰਨੀ ਹੈ, ਕਿ ਊੜੇ ਆੜੇ ਦੇ ਅਕੋਰਡਿੰਗ ਵਾਲੀ ਕਰ ਲਓ ਇੱਕ ਤਾਂ, ਠੀਕ ਹੈ, ਜਾਂ ਜਿਹੜੀ ਇੱਕੋ ਅੱਖਰ ਦੇ ਨਾਲ ਸ਼ੁਰੂ ਹੋਈ ਉਹਨੂੰ ਛੱਡ ਦਿਓ। ਤੁਸੀਂ ਊੜੇ ਆੜੇ ਦੇ ਨਾਲ ਜਿਹੜੇ ਅਲੱਗ-ਅਲੱਗ ਅੱਖਰਾਂ ਨਾਲ ਸ਼ੁਰੂ ਹੋਈ ਹੋਈ ਆ, ਜਿਹੜੇ ਸ਼ਬਦ ਅਲੱਗ-ਅਲੱਗ ਅੱਖਰਾਂ ਨਾਲ ਸ਼ੁਰੂ ਹੋਈ ਸ਼ੁਰੂ ਹੋਈ ਹੋਈ ਉਹਦੇ ਵਿੱਚ ਜਸਟ ਤੁਸੀਂ ਊੜਾ ਆੜਾ ਯਾਦ ਰੱਖਣਾ, ਊੜੇ ਆੜੇ ਦੇ ਵਿੱਚ ਕਿਹੜਾ ਸ਼ਬਦ ਕਿਸ ਪੋਜੀਸ਼ਨ 'ਤੇ ਆਉਂਦਾ, ਬਸ ਕਿਹੜਾ ਅੱਖਰ ਕਿਸ ਪੋਜੀਸ਼ਨ 'ਤੇ ਆਉਂਦਾ, ਠੀਕ ਆ। ਉਹਦੇ ਵਿੱਚੋਂ ਤੁਸੀਂ ਦੋ ਤਿੰਨ ਦੀ ਪ੍ਰੈਕਟਿਸ ਕਰ ਲਈ ਤਾਂ ਤੁਹਾਨੂੰ ਸਾਰੇ ਜਿਹੜੇ ਕਿ ਆ ਜਾਣੇ ਸ਼ਬਦਕੋਸ਼ ਤਰਤੀਬ। ਤਾਂ ਤਿੰਨ ਅੰਕ ਉਹਦੇ ਵਿੱਚੋਂ ਹੋ ਗਏ। ਵਾਕ ਵਟਾਂਦਰਾ, ਵਾਕ ਵਟਾਂਦਰਾ ਪ੍ਰੀਵੀਅਸ ਈਅਰ ਕੁਐਸਚਨ ਪੇਪਰਾਂ ਦੇ ਵਿੱਚ ਜਿੰਨੇ ਵੀ ਵਾਕ ਵਟਾਂਦਰਾ ਉਹ ਜਾਂ ਉਹ ਰਿਵਾਈਜ਼ ਕਰ ਲਓ, ਅਤੇ ਪੀ ਐਸ ਈ ਬੀ ਦੇ ਵੱਲੋਂ ਜਾਰੀ ਕੀਤਾ ਗਿਆ ਜਿਹੜਾ ਮਾਡਲ ਟੈਸਟ ਪੇਪਰ ਆ ਉਹਦੇ ਵਿੱਚੋਂ, ਇਸ ਤੋਂ ਇਲਾਵਾ ਜਿਹੜੇ ਆਪਾਂ ਹੋਰ ਮਾਡਲ ਟੈਸਟ ਪੇਪਰ ਅਪਲੋਡ ਕਰਾਂਗੇ ਉਹਦੇ ਵਿੱਚੋਂ ਸਿਰਫ ਤੁਸੀਂ ਵਾਕ ਵਟਾਂਦਰਾ ਯਾਦ ਕਰ ਲਓ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਸੰਖੇਪ ਰਚਨਾ, ਸੰਖੇਪ ਰਚਨਾ ਤਾਂ ਉੱਥੇ ਪੇਪਰ ਦੇ ਵਿੱਚ ਹੋਊਗੀ ਆਲਰੇਡੀ, ਪੈਰਾ ਦਿੱਤਾ ਹੋਊਗਾ, ਤੁਸੀਂ ਉਹਦਾ ਸ਼ੋਰਟ ਕੱਟ ਕਰਕੇ ਲਿਖਣਾ, ਉਹਨੂੰ ਸ਼ੋਰਟ ਕਰਕੇ ਲਿਖਣਾ ਬਸ। ਇਹਦੇ ਇਹਦੇ ਵੀ ਸਿਰਫ ਰੂਲ ਸਿੱਖਣੇ ਨੇ ਕਿ ਸੰਖੇਪ ਰਚਨਾ ਕਿਵੇਂ ਕਰਨੀ ਆ। ਉਹ ਵੀ ਆਪਣੇ ਚੈਨਲ 'ਤੇ ਜਿਹੜੀ ਮੈਂ ਤੁਹਾਨੂੰ ਪਲੇਲਿਸਟ ਦਿਖਾਈ ਉਹਦੇ ਵਿੱਚ ਵੀਡੀਓ ਹੈਗੀ ਆ।
ਇੱਕ ਟਾਈਟਲ ਹੋਊਗਾ ਇੱਕ ਨੰਬਰ ਦਾ। ਅਗਰ ਤੁਸੀਂ ਟਾਈਟਲ ਵੀ ਨਹੀਂ ਲਿਖ ਰਹੇ, ਸਿਰਫ ਉਹਦੇ ਸੰਖੇਪ ਰਚਨਾ ਹੀ ਬਣਾ ਦੋਗੇ, ਤਾਂ ਵੀ ਤੁਹਾਨੂੰ ਚਾਰ ਮਾਰਕਸ ਆ ਜਾਣਗੇ। ਪੈਰੇ ਦੀ ਫੋਰਮ 'ਚ ਲਿਖਣਾ, ਪੈਰੇ ਦੇ ਵਿੱਚੋਂ ਉਹ ਲਾਈਨਾਂ ਉਠਾਉਣੀਆਂ ਨੇ ਜਿਹੜੀਆਂ ਛੋਟੀਆਂ ਨੇ ਅਤੇ ਜਿਹੜੀਆਂ ਤੁਹਾਨੂੰ ਬਸ ਵਧੀਆ ਲੱਗਣ, ਉਹ ਵਾਲੀਆਂ ਲਾਈਨਾਂ। ਸਿਰਫ ਚਾਰ ਤੋਂ ਲੈ ਕੇ ਛੇ ਤੱਕ ਲਾਈਨਾਂ ਲਿਖਣੀਆਂ ਨੇ ਬਸ। ਮਤਲਬ ਕਿ ਤੁਸੀਂ ਵੱਧ ਤੋਂ ਘੱਟ ਤੋਂ ਘੱਟ ਚਾਰ ਲਾਈਨਾਂ, ਵੱਧ ਤੋਂ ਵੱਧ ਛੇ ਲਾਈਨਾਂ ਦੇ ਵਿੱਚ ਉਹਨੂੰ ਪੈਰੇ ਨੂੰ ਸੰਖੇਪ ਕਰਕੇ ਲਿਖਣਾ। ਅਤੇ ਜਿਹੜਾ ਪੈਰਾ ਹੋਊਗਾ, ਪੈਰੇ ਦੇ ਵਿੱਚੋਂ ਆਨਸਰ ਲੱਭਣੇ, ਉਹ ਆਉਣਗੇ ਤੁਹਾਨੂੰ ਤਿੰਨ ਹੋਣਗੇ ਕੁਐਸਚਨ। ਹਰ ਕੁਐਸਚਨ ਟੂ ਮਾਰਕਸ ਦਾ ਹੋਊਗਾ। ਪਹਿਲਾ ਕੁਐਸਚਨ ਤਾਂ ਇਹੀ ਹੋਊਗਾ ਕਿ ਪੈਰਾ ਕਿਸ ਲੇਖ ਦੇ ਵਿੱਚੋਂ ਲਿਆ ਗਿਆ, ਕਿਸ ਪਾਠ ਦੇ ਵਿੱਚੋਂ ਲਿਆ ਗਿਆ, ਉਸ ਦਾ ਪਾਠ ਦਾ ਨਾਮ ਲਿਖਣਾ ਅਤੇ ਉਸ ਦੇ ਰਾਈਟਰ ਨੇਮ ਲਿਖਣਾ। ਇਹ ਮੈਂ ਤੁਹਾਨੂੰ ਹਰ ਵੀਡੀਓ 'ਚ ਦੱਸਿਆ, ਇਹਨੂੰ ਵੀ ਸਿਰਫ ਸਮਝਣਾ। ਅਗਰ ਤੁਹਾਨੂੰ ਜਿਹੜੀ ਕਿ ਗੱਲ ਹੋ ਰਹੀ ਹੈ ਖੇਡਾਂ ਬਾਰੇ, ਤਾਂ ਪੰਜਾਬ ਦੇ ਲੋਕ ਖੇਡਾਂ ਚੈਪਟਰ ਹੋਊਗਾ। ਇਹ ਜਿਹੜੇ ਅੱਠ ਚੈਪਟਰ ਨੇ, ਇਹਨਾਂ 'ਚੋਂ ਆਊਗਾ। ਪੰਜਾਬੀ ਸੱਭਿਆਚਾਰ ਬਾਰੇ ਗੱਲ ਹੋ ਰਹੀ ਹੈ ਕਿ ਸੱਭਿਆਚਾਰ ਦਾ ਅਰਥ ਕੀ ਹੈ, ਠੀਕ ਹੈ, ਅਤੇ ਸੱਭਿਆਚਾਰ ਨੂੰ ਸੰਸਕ੍ਰਿਤ ਕਹਿੰਦੇ ਨੇ, ਕਲਚਰ ਕਹਿੰਦੇ ਨੇ, ਜਾਂ ਪੰਜਾਬੀਆਂ ਦੀ ਖਾਸੀਅਤ ਦੱਸੀ ਜਾ ਰਹੀ ਹੈ, ਜਾਂ ਤੁਹਾਨੂੰ ਭਾਸ਼ਾ ਦੇ ਆਧਾਰ 'ਤੇ ਵੰਡ, ਠੀਕ ਹੈ, ਪੰਜਾਬ ਦਾ ਪਹਿਲਾ ਨਾਂ ਕੀ ਸੀ, ਹੁਣ ਕੀ ਹੈ, ਅਤੇ ਉੱਨੀ ਸੌ ਸੰਤਾਲੀ ਦੀ ਵੰਡ ਬਾਰੇ ਗੱਲ ਹੈ, ਤਾਂ ਪੰਜਾਬੀ ਸੱਭਿਆਚਾਰ ਵਾਲੇ ਚੈਪਟਰ 'ਚੋਂ ਪੈਰਾ ਹੋਊਗਾ। ਫਿਰ ਡਾਕਟਰ ਵਰਿੰਦਰ ਕੌਰ ਉਹਦੇ ਰਾਈਟਰ ਹੋਣਗੇ। ਮੈਂ ਤੁਹਾਨੂੰ ਪਹਿਚਾਣ ਦੱਸਣੀ ਕਿ ਪੈਰੇ ਨੂੰ ਤੁਸੀਂ ਕਿਵੇਂ ਪਹਿਚਾਣ ਪਾਓਗੇ। ਮੇਲੇ ਅਤੇ ਤਿਉਹਾਰਾਂ ਬਾਰੇ ਕੋਈ ਗੱਲ ਹੋ ਰਹੀ ਹੈ ਤਾਂ ਇਸ ਚੈਪਟਰ ਦੇ ਵਿੱਚੋਂ ਜਾਊਗਾ, writer name doctor S S Vanjara Bedi ਹੋ ਜਾਊਗਾ। ਅਤੇ ਤੁਸੀਂ ਇਹ ਯਾਦ ਰੱਖਣਾ ਕਿ ਮੇਲਿਆਂ ਦੇ ਵਿੱਚ ਵੰਗਾਂ ਹੁੰਦੀਆਂ ਨੇ, ਵੰਗਾਂ ਨੂੰ ਕੌਣ ਵੇਚਦਾ? ਵਣਜਾਰਾ, ਚੂੜੀਆਂ ਨੂੰ ਵੇਚਣ ਵਾਲਾ ਵਣਜਾਰਾ ਬੇਦੀ। ਪੰਜਾਬੀ ਸੱਭਿਆਚਾਰ ਕਲਚਰ ਦੇ ਨਾਲ ਜ਼ਿਆਦਾ ਆਪਾਂ ਕਹਿੰਦੇ ਵੀ ਕੁੜੀਆਂ ਹੁਣ, ਠੀਕ ਹੈ, ਜ਼ਿਆਦਾ ਜੁੜੀਆਂ ਵੀ ਹੁੰਦੀਆਂ ਨੇ, ਤਾਂ ਉਹਦੇ ਵਿੱਚ ਡਾਕਟਰ ਵਰਿੰਦਰ ਕੌਰ ਆ ਜਾਊਗਾ। ਰਸਮਾਂ ਰਿਵਾਜਾਂ ਬਾਰੇ ਗੱਲ ਆ ਕੋਈ, ਜਨਮ ਦੀਆਂ, ਵਿਆਹ ਦੀਆਂ, ਮੌਤ ਦੀਆਂ ਰਸਮਾਂ ਰਿਵਾਜਾਂ, ਤਾਂ ਗੁਲਜ਼ਾਰ ਸਿੰਘ ਸੰਧੂ ਹੋ ਜਾਊਗਾ ਰਾਈਟਰ ਨੇਮ। ਰਸਮਾਂ ਰਿਵਾਜਾਂ ਨੂੰ ਕਰਦੇ ਹੋਏ ਆਪਾਂ ਬਹੁਤ ਗੁਲਜ਼ਾਰ ਖਿੜੀ ਵੀ ਹੁੰਦੀ ਹੈ, ਗੁਲਜ਼ਾਰ ਮਤਲਬ ਕਿ ਖੁਸ਼ੀ, ਠੀਕ ਹੈ। ਅਤੇ ਲੋਕ ਖੇਡਾਂ ਬਾਰੇ ਗੱਲ ਹੋ ਰਹੀ ਆ ਤਾਂ ਸੁਖਦੇਵ ਮਾਧਪੁਰੀ। ਲੋਕ ਕਿੱਤੇ ਅਤੇ ਲੋਕ ਕਲਾਵਾਂ, ਫੁਲਕਾਰੀ ਦੀਆਂ ਕਿਸਮਾਂ ਆ ਗਈਆਂ ਜਾਂ ਜੁੱਤੀ ਦੀਆਂ ਕਿਸਮਾਂ ਆ ਗਈਆਂ, ਜਾਂ ਗਹਿਣਿਆਂ ਬਾਰੇ ਕੋਈ ਗੱਲ ਕੀਤੀ ਜਾ ਰਹੀ ਆ, ਜਾਂ ਇਹ ਦੱਸਿਆ ਤਰਖਾਣ ਕੀ ਤਰਖਾਣ ਕੀ ਬਣਾਉਂਦਾ, ਲੁਹਾਰ ਕੀ ਬਣਾਉਂਦਾ, ਜਾਤੀ ਕਿਵੇਂ ਬਣੀਆਂ, ਠੀਕ ਹੈ, ਕਿੱਤੇ ਕਿਵੇਂ ਵੰਡੇ ਗਏ, ਤਾਂ ਉਹ ਆ ਜਾਊਗਾ ਲੋਕ ਕਿੱਤੇ ਲੋਕ ਕਲਾਵਾਂ ਵਾਲਾ ਚੈਪਟਰ ਕਿਰਪਾਲ ਕਜ਼ਾਕ ਦਾ। ਲੋਕ ਨਾਚਾਂ ਬਾਰੇ ਗੱਲ ਆ ਤਾਂ ਡਾਕਟਰ ਜਗੀਰ ਸਿੰਘ ਨੂਰ, ਠੀਕ ਹੈ, ਵੀ ਨੱਚ ਨੱਚ ਕੇ ਆਪਾਂ ਜਾਗੋ ਦੇ ਵਿੱਚ ਨੱਚਦੇ ਤਾਂ ਜਗੀਰ ਸਿੰਘ ਨੂਰ ਐਵੇਂ ਨੂਰ ਖੇਡ ਜਾਣਾ, ਐਵੇਂ ਯਾਦ ਰੱਖਣਾ। ਨਕਲਾਂ ਬਾਰੇ ਗੱਲ ਆ ਤਾਂ ਪਿਆਰਾ ਸਿੰਘ ਖੁੰਡਾ, ਨਕਲਾਂ ਕਰਨ ਵਾਲੇ ਆਪਾਂ ਨੂੰ ਬਹੁਤ ਪਿਆਰੇ ਲੱਗਦੇ ਨੇ, ਪਿਆਰਾ ਸਿੰਘ ਖੁੰਡਾ ਰਾਈਟਰ ਹੋਊਗਾ। ਸੱਭਿਆਚਾਰ ਦੇ ਪਰਿਵਰਤਨ ਬਾਰੇ ਗੱਲ ਹੋ ਰਹੀ ਹੈ ਕਿ ਹੁਣ ਪੰਜਾਬੀ ਜਿਹੜੇ ਕਿ ਛੱਡ ਕੇ ਵਿਦੇਸ਼ਾਂ ਵੱਲ ਜਾਣ ਦਾ ਰੁਝਾਨ ਆ, ਪਹਿਲਾਂ ਇਹ ਕੱਪੜੇ ਪਾਉਂਦੇ ਸੀ, ਹੁਣ ਇਹਦਾ ਰੁਝਾਨ ਆ ਗਿਆ, ਪਹਿਲਾਂ ਇਹ ਖਾਣਾ ਖਾਂਦੇ ਸੀ, ਹੁਣ ਇਹ ਵਾਲਾ ਖਾਣਾ ਆ ਗਿਆ, ਐਵੇਂ ਕੁਛ ਵੀ ਚੇਂਜਸ ਦੀ ਗੱਲ ਹੋ ਰਹੀ ਹੈ ਤਾਂ ਪੰਜਾਬੀ ਸੱਭਿਆਚਾਰ ਪਰਿਵਰਤਨ ਹੋ ਜਾਊਗਾ, ਠੀਕ ਹੈ। ਅਤੇ ਇਹ ਚੀਜ਼ਾਂ ਨੂੰ ਯਾਦ ਕਰਨ ਤੋਂ ਬਾਅਦ ਅਗਰ ਤੁਹਾਡੇ ਕੋਲ ਟਾਈਮ ਬਚਦਾ, ਤੁਸੀਂ ਸਾਰ ਪੜ੍ਹ ਲੈਣੇ ਨੇ, ਠੀਕ ਹੈ। ਤਾਂ ਹੁਣ ਦੇਖੋ, ਇਹ ਤੁਹਾਨੂੰ ਚਾਹੀਦੇ ਸੀ ਸਿਰਫ ਛੱਬੀ ਅੰਕ। ਆਪਾਂ ਨੇ ਕਿੰਨਾ ਪੇਪਰ ਦੱਸਤਾ ਕਿ ਸਿਰਫ ਯਾਦ ਕਰਨ ਵਾਲਾ ਮਟੀਰੀਅਲ ਕੀ ਆ, ਅਖੌਤਾਂ ਯਾਦ ਕਰਨ ਵਾਲੇ ਨੇ, ਕੇਂਦਰੀ ਭਾਵ ਯਾਦ ਕਰਨ ਵਾਲੇ ਨੇ, ਤਰਤੀਬ ਜਸਟ ਤੁਸੀਂ ਸਿੱਖਣੀ ਆ, ਸਮਝਣੀ ਆ, ਵਾਕ ਵਟਾਂਦਰਾ ਜਸਟ ਤੁਸੀਂ ਸਮਝਣਾ ਬਸ, ਇਹ ਵੀ ਸੰਖੇਪ ਰਚਨਾ ਜਸਟ ਸਮਝਣੀ ਆ, ਪੈਰਾ ਤੁਹਾਨੂੰ ਦੱਸੇ ਦਿੱਤਾ, ਪਹਿਚਾਣ ਐਵੇਂ ਕਰ ਲੈਣੀ ਆ। ਬਾਕੀ ਜਿਹੜੇ ਦੋ ਕੁਐਸਚਨ ਤੁਹਾਨੂੰ ਮਿਲ ਜਾਣਗੇ ਅਤੇ ਇੱਕ ਸਾਰ ਯਾਦ ਕਰਨਾ, ਸਿਰਫ ਤਿੰਨ ਚੀਜ਼ਾਂ ਯਾਦ ਕਰਨ ਵਾਲੀਆਂ ਨੇ, ਚਾਰ, ਬਾਕੀ ਸਾਰਾ ਤਾਂ ਪੇਪਰ ਦੇ ਵਿੱਚੋਂ ਹੀ ਆਪਾਂ ਨੂੰ ਸਿਰਫ ਸਮਝ ਕੇ ਕਰਨ ਵਾਲਾ। ਦੇਖੋ, ਛੱਬੀ ਅੰਕ ਚਾਹੀਦੇ ਨੇ ਪੇਪਰ ਨੂੰ ਪਾਸ ਕਰਨ ਲਈ। ਦੇਖੋ, ਇਹ ਕਿੰਨੇ ਬਣ ਗਏ? ਛੇ ਇੱਥੇ ਹੋ, ਸੋਲਾਂ ਇੱਥੇ ਹੋ ਗਏ, ਪੰਜ ਅਤੇ ਛੇ ਹੋ ਗਏ ਗਿਆਰਾਂ, ਤਾਂ ਸੋਲਾਂ ਪਲੱਸ ਗਿਆਰਾਂ ਅਤੇ ਪੰਜ ਪੰਜ ਦਸ ਇੱਥੇ ਹੋ ਗਏ ਅਤੇ ਇਹ ਦਸ ਹੋ ਗਏ। ਦੇਖੋ, ਸੰਤਾਲੀ ਅੰਕ, ਮਤਲਬ ਕਿ ਨੀਅਰ ਅਬਾਊਟ ਪੰਜਾਹ, ਨੀਅਰ ਅਬਾਊਟ ਪੰਜਾਹ। ਇੰਨਾ ਕੁ ਕਰਨ ਨਾਲ, ਬਿਨਾਂ ਕੁਐਸਚਨ ਆਨਸਰ ਕਰੇ, ਬਿਨਾਂ ਕੁਐਸਚਨ ਆਨਸਰ ਕਰੇ, ਸਿਰਫ ਜਸਟ ਇੰਨਾ ਕੁ ਕਰਨ ਦੇ ਨਾਲ ਹੀ, ਹਜੇ ਛੋਟੇ ਕੁਐਸਚਨਾਂ ਦੇ ਵਿੱਚ ਤੁਹਾਡਾ ਤੁੱਕਾ ਵੀ ਚੱਲ ਜਾਂਦਾ। ਵੀਹ ਅੰਕਾਂ ਦੇ ਛੋਟੇ ਕੁਐਸਚਨ ਆਉਣੇ ਨੇ, ਉਹਨਾਂ ਦੇ ਵਿੱਚ ਤੁਹਾਡਾ ਤੁੱਕਾ ਵੀ ਚੱਲ ਜਾਂਦਾ, ਉਹਨਾਂ ਦੇ ਵਿੱਚੋਂ ਵੀ ਕੁਐਸਚਨ ਆਉਣਗੇ। ਮਤਲਬ ਕਿ ਪੰਜਾਹ ਪਲੱਸ ਮਾਰਕਸ ਤੁਸੀਂ ਲੈ ਸਕਦੇ ਹੋ ਅਗਰ ਇਹ ਵਾਲੀ ਵੀਡੀਓ ਦੇ ਅਕੋਰਡਿੰਗ ਤੁਸੀਂ ਆਪਣੀ ਤਿਆਰੀ ਕਰੋ। ਤੁਹਾਨੂੰ ਜਸਟ ਮੈਂ ਸਮਝਾਇਆ ਕਿ ਕਿਵੇਂ ਤਿਆਰੀ ਕਰਨੀ। ਸਿਰਫ ਦੋ ਦਿਨਾਂ ਦੇ ਵਿੱਚ ਤੁਸੀਂ ਅਗਰ ਇਹ ਵਾਲਾ ਮਟੀਰੀਅਲ ਯਾਦ ਕਰ ਲਿਆ ਤਾਂ ਪੰਜਾਹ ਪਲੱਸ ਮਾਰਕਸ ਲੈ ਕੇ ਤੁਸੀਂ ਪੇਪਰ ਨੂੰ ਪਾਸ ਕਰ ਜਾਓਗੇ। ਸਿਰਫ ਸਮਝ ਕੇ ਤਿਆਰੀ ਕਰਨੀ ਹੈ। ਤੇ ਤੁਹਾਨੂੰ ਤਿਆਰੀ ਕਰਨ ਲਈ ਵੀ ਦੱਸਤਾ ਕਿ ਆਪਾਂ ਨੇ ਸਾਰਾ ਕੁਝ ਚੈਨਲ ਤੇ ਅਪਲੋਡ ਕੀਤਾ ਹੋਇਆ। ਜਸਟ ਤੁਸੀਂ ਉਹ ਚੀਜ਼ ਜਿੰਨੇ ਜਿੰਨਾ ਮੈਂ ਤੁਹਾਨੂੰ ਦੱਸਿਆ, ਉਹਨਾਂ ਨੇ ਚੀਜ਼ ਉਸ ਪਲੇਲਿਸਟ ਦੇ ਵਿੱਚੋਂ ਵਿਜ਼ਿਟ ਕਰਕੇ ਆਪਣੇ ਤਿਆਰੀ ਕਰ ਲਓ। Thanks. ਬਾਕੀ ਪੇਪਰ ਨੂੰ ਕਿਵੇਂ ਅਟੈਂਪਟ ਕਰਨਾ, ਉਹ ਵਾਲੀ ਵੀਡੀਓ ਜਲਦ ਲੈ ਕੇ ਆ ਰਹੇ ਹਾਂ। Thanks.